ਇਸੇ ਤਰ੍ਹਾਂ ਹੀ ਜਿਹੜਾ ਟਾਈਮ ਸੀ, ਗਿਆਰਾਂ ਵਜੇ ਦਾ ਟਾਈਮ ਸੀ, ਇਸੇ ਤਰ੍ਹਾਂ ਇੱਕ ਫਾਸਟ ਗੱਡੀ ਆਈ ਸੀ ਟ੍ਰੇਨ ਦੇ ਥੱਲੇ ਆਉਣ ਨਾਲ ਜਿਹੜੀ ਸੀ ਇੱਕ ਔਰਤ ਦੀ ਜਿਹੜੀ ਮੌਤ ਹੋਈ ਹੈ, ਜਿਸ ਦੀ ਉਮਰ ਹੈ ਪੰਜਾਹ ਤੋਂ ਪਚਵੰਜਾ ਸਾਲ ਦੱਸੀ ਜਾ ਰਹੀ ਹੈ। ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਤੁਹਾਡਾ ਆਪਣਾ ਅਮਨਦੀਪ ਜੱਟਵਲ ਤੋਂ। ਇਸ ਟਾਈਮ ਅਸੀਂ ਜਿਹੜਾ ਢਾਣੀ ਰਾਏ ਸਿੱਖ ਤੇ ਮੌਜੂਦ ਹਾਂ, ਜਿੱਥੇ ਕਿ ਇੱਕ ਲੇਡੀਜ਼ ਹੈ ਜਿਹੜੀ ਟ੍ਰੇਨ ਦੇ ਥੱਲੇ ਆਈ ਹੈ ਤੇ ਜਿਹਦੀ ਮੌਤ ਹੋ ਚੁੱਕੀ ਹੈ। ਲਾਈਵ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਇੱਥੋਂ ਢਾਣੀ ਰਾਏ ਸਿੱਖ ਤੋਂ ਜਿਹੜੀਆਂ ਅਸੀਂ ਦਿਖਾ ਰਹੇ ਹਾਂ, ਜਿੱਥੇ ਕਿ ਬਹੁਤ ਜ਼ਿਆਦਾ ਭੀੜ ਹੈ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਲੇਡੀਜ਼ ਹੈ ਇੱਕ ਟ੍ਰੇਨ ਦੇ ਥੱਲੇ ਆਈ ਹੈ, ਜਿਸ ਦੀ ਉਮਰ ਹੈ ਪੰਜਾਹ ਪਚਵੰਜਾ ਸਾਲ ਜਿਹੜੀ ਹੈ ਦੱਸੀ ਜਾ ਰਹੀ ਹੈ।
ਮੈਂ ਤਾਂ ਅੱਗੇ ਅੰਦਰੋਂ ਨਹੀਂ ਬਾਹਰ ਨਿਕਲਦੀ ਆਂਦੀ, ਮੈਨੂੰ ਡਰ ਲੱਗਦਾ ਮੈਂ ਖਾਈ ਤੇ ਵਾਹ ਪੜ ਕੇ ਤੁਰੀ ਵਾਂਦੀ।
ਹਾਲੇ ਤੱਕ ਪੂਰਾ ਜਿਹੜਾ ਕਾਰਨਾਂ ਦਾ ਜਿਹੜਾ ਪਤਾ ਨਹੀਂ ਚ- ਚੱਲਿਆ ਵੀ ਕਿਸ ਕਾਰਨ ਕਰਕੇ ਜਿਹੜੀ ਇਹਨਾਂ ਦੀ ਮੌਤ ਹੋਈ ਹੈ, ਟ੍ਰੇਨ ਦੇ ਥੱਲੇ ਕਿਉਂ ਆਈ ਹੈ। ਇਸ ਦੀ ਪੂਰੀ ਗੱਲ ਜਿਹੜੀ ਜਾਣਕਾਰੀ ਜਿਹੜੀ ਅਸੀਂ ਇੱਥੇ ਖੜੇ ਲੋਕਾਂ ਤੋਂ ਲਵਾਂਗੇ ਵੀ ਕਿਸ ਤਰ੍ਹਾਂ ਜਿਹੜਾ ਇੱਥੇ ਹਾਦਸਾ ਹੋਇਆ ਹੈ। ਇਹ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਜਿਹੜੀਆਂ ਰਾਏ ਸਿੱਖ ਢਾਣੀ ਤੋਂ ਜਿਹੜੀਆਂ ਨੇ ਅਸੀਂ ਜਿਹੜੀਆਂ ਲਾਈਵ ਜਿਹੜੀਆਂ ਅਸੀਂ ਦਿਖਾ ਰਹੇ ਹਾਂ। ਪੁਲਿਸ ਪ੍ਰਸ਼ਾਸਨ ਵੀ ਜਿਹੜਾ ਹੈ ਮੌਕੇ ਤੇ ਜਿਹੜਾ ਮੌਜੂਦ ਹੈ, ਪਹੁੰਚ ਚੁੱਕਿਆ ਹੈ। ਬਹੁਤ ਜ਼ਿਆਦਾ ਜਿਹੜਾ ਭਾਰੀ ਇਕੱਠ ਹੈ ਜਿਹੜਾ ਸਾਨੂੰ ਦੇਖਣ ਨੂੰ ਮਿਲ ਰਿਹਾ ਹੈ। ਲਾਈਵ ਤਸਵੀਰਾਂ ਤੁਹਾਨੂੰ ਜਿਹੜੀਆਂ ਨੇ ਢਾਣੀ ਰਾਏ ਸਿੱਖ ਤੋਂ ਜਿਹੜੀਆਂ ਨੇ ਅਸੀਂ ਦਿਖਾ ਰਹੇ ਹਾਂ, ਜਿੱਥੇ ਕਿ ਇੱਕ ਲੇਡੀ ਸੀ ਜਿਸ ਦੀ ਉਮਰ ਜਿਹੜੀ ਹੈ ਪੰਜਾਹ ਪਚਵੰਜਾ ਸਾਲ ਜਿਹੜੀ ਹੈ ਦੱਸੀ ਜਾ ਰਹੀ ਹੈ, ਜਿਸ ਦੀ ਕਿ ਮੌਕੇ ਤੇ ਜਿਹੜੀ ਮੌਤ ਹੋ ਗਈ ਹੈ। ਟ੍ਰੇਨ ਦੇ ਥੱਲੇ ਆਉਣ ਕਰਕੇ ਉਸ ਦੀ ਜਿਹੜੀ ਮੌਤ ਹੋਈ ਹੈ। ਢਾਣੀ ਰਾਏ ਸਿੱਖ ਤੋਂ ਜਿਹੜੀਆਂ ਨੇ ਤੁਹਾਨੂੰ ਲਾਈਵ ਤਸਵੀਰਾਂ ਜਿਹੜੀ ਅਸੀਂ ਦਿਖਾ ਰਹੇ ਹਾਂ। ਇੱਕ ਲੇਡੀਜ਼ ਹੈ ਜਿਸ ਦੀ ਟ੍ਰੇਨ ਦੇ ਥੱਲੇ ਆਉਣ ਨਾਲ ਜਿਹੜੀ ਹੈ ਮੌਤ ਹੋ ਗਈ ਹੈ। ਪੰਜਾਹ ਪਚਵੰਜਾ ਸਾਲ ਜਿਹੜੀ ਉਹਨਾਂ ਦੀ ਉਮਰ ਦੱਸੀ ਜਾ ਰਹੀ ਹੈ। ਲਾਈਵ ਤਸਵੀਰਾਂ ਤੁਹਾਨੂੰ ਢਾਣੀ ਰਾਏ ਸਿੱਖ ਤੋਂ ਜਿਹੜੀਆਂ ਨੇ ਅਸੀਂ ਦਿਖਾ ਰਹੇ ਹਾਂ। ਪੂਰੀ ਜਾਣਕਾਰੀ ਹੈ ਜਿਹੜੀ ਹਾਲੇ ਤੱਕ ਪਤਾ ਨਹੀਂ ਲੱਗ ਪਾਈ ਹੈ ਕਿ ਕਿਸ ਕਾਰਨ ਇਹਨਾਂ ਦੀ ਜਿਹੜੀ ਮੌਤ ਹੋਈ ਹੈ, ਕੀ ਵਜ੍ਹਾ ਕੀ ਸੀ, ਉਸ ਦੀ ਜਾਣਕਾਰੀ ਜਿਹੜੀ ਅਸੀਂ ਉਹਨਾਂ ਦੇ ਪਰਿਵਾਰ ਤੋਂ ਜਿਹੜੀ ਹੈ ਸਾਂਝੀ ਕਰਨ ਦੀ ਪੂਰੀ ਪੂਰੀ ਜਿਹੜੀ ਕੋਸ਼ਿਸ਼ ਕਰਾਂਗੇ।
ਵਿਚਾਰੀ ਇਹਨੂੰ ਪਤਾ ਵੀ ਨੇ ਕਿ ਨਾ ਸਕੂਲੇ ਜਾਂਦੀ, ਜੇ ਇਹਨੂੰ ਪਤਾ ਹੁੰਦਾ ਤਾਂ ਵੀ ਆ ਅੱਜ।
ਦੱਸਿਆ ਜਾ ਰਿਹਾ ਕਿ ਇਹਨਾਂ ਦੇ ਜਿਹੜੇ ਦੋ ਬੱਚੇ ਨੇ, ਇੱਕ ਇਹ ਲੜਕੀ ਆ ਜਿਸ ਦੀ ਉਮਰ ਜਿਹੜੀ ਹੈ ਲਗਭਗ ਜਿਹੜੀ ਹੈ ਪੰਦਰਾਂ ਸੋਲਾਂ ਸਾਲ ਦੀ ਜਿਹੜੀ ਦੱਸੀ ਜਾ ਰਹੀ ਹੈ, ਇੱਕ ਲੜਕਾ ਹੈ ਜਿਸ ਦੀ ਉਮਰ ਹੈ ਬਾਈ ਤੇਈ ਸਾਲ ਦਾ ਹੈ। ਦੋ ਹੀ ਬੱਚੇ ਸੀਗੇ ਇਹਨਾਂ ਦੇ। ਪੂਰੀ ਜਾਣਕਾਰੀ ਜਿਹੜੀ ਹੈ ਇੱਥੋਂ ਤੋਂ ਜਿਹੜੀ ਹੈ ਲੋਕਾਂ ਤੋਂ ਲੈਣ ਦੀ ਪੂਰੀ ਪੂਰੀ ਜਿਹੜੀ ਅਸੀਂ ਕੋਸ਼ਿਸ਼ ਕਰਾਂਗੇ।
ਕਿਉਂਕਿ ਇੱਕ ਹਾਦਸਾ ਹੋਇਆ ਹੈ ਰਾਏ ਸਿੱਖ ਢਾਣੀ ਤੇ ਜਿਹੜਾ ਉਹ ਹਾਦਸਾ ਹੋਇਆ ਹੈ। ਲਗਭਗ ਜਿਹੜਾ ਗਿਆਰਾਂ ਵਜੇ ਦੇ ਆਸ-ਪਾਸ ਦਾ ਟਾਈਮ ਸੀ। ਇੱਕ ਲੇਡੀ ਸੀ ਜਿਸ ਦੀ ਉਮਰ ਜਿਹੜੀ ਹੈ ਪੰਜਾਹ ਤੋਂ ਪਚਵੰਜਾ ਸਾਲ ਜਿਹੜੀ ਦੱਸੀ ਜਾ ਰਹੀ ਹੈ ਤੇ ਉਸ ਦੀ ਜਿਹੜੀ ਹੈ ਟ੍ਰੇਨ ਦੇ ਥੱਲੇ ਆਉਣ ਕਰਕੇ ਮੌਕੇ ਤੇ ਹੀ ਜਿਹੜੀ ਹੈ ਮੌਤ ਹੋ ਗਈ ਹੈ। ਲਾਈਵ ਤਸਵੀਰਾਂ ਤੁਹਾਨੂੰ ਜਿਹੜੀਆਂ ਢਾਣੀ ਰਾਏ ਸਿੱਖ ਤੋਂ ਦਿਖਾ ਰਹੇ ਹਾਂ। ਪੁਲਿਸ ਪ੍ਰਸ਼ਾਸਨ ਵੀ ਜਿਹੜਾ ਹੈ ਮੌਕੇ ਤੇ ਮੌਜੂਦ ਹੈ। ਲਾਈਵ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਢਾਣੀ ਰਾਏ ਸਿੱਖ ਤੋਂ ਜਿਹੜੀਆਂ ਨੇ ਅਸੀਂ ਦਿਖਾ ਰਹੇ ਹਾਂ। ਪੂਰੀ ਗੱਲ ਦਾ ਜਿਹੜਾ ਹਾਲੇ ਤੱਕ ਜਿਹੜਾ ਪਤਾ ਨਹੀਂ ਲੱਗ ਪਾਇਆ ਕਿਸ ਕਾਰਨਾਂ ਕਰਕੇ ਜਿਹੜੀ ਹੈ ਇਸ ਔਰਤ ਦੀ ਜਿਹੜੀ ਹੈ ਮੌਤ ਹੋਈ ਹੈ। ਪੂਰੀ ਜਾਣਕਾਰੀ ਜਿਹੜੀ ਇੱਥੋਂ ਦੇ ਖੜੇ ਲੋਕਾਂ ਤੋਂ ਲੈਣ ਦੀ ਕੋਸ਼ਿਸ਼ ਕਰਾਂਗੇ। ਲਗਭਗ ਗਿਆਰਾਂ ਵਜੇ ਦਾ ਜਿਹੜਾ ਟਾਈਮ ਸੀ ਜਦੋਂ ਇਹ ਹਾਦਸਾ ਜਿਹੜਾ ਹੋਇਆ। ਲਾਈਵ ਤਸਵੀਰਾਂ ਨੇ ਜਿਹੜੀਆਂ ਢਾਣੀ ਰਾਏ ਸਿੱਖ ਤੋਂ ਜਿਹੜੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਇੱਕ ਲੇਡੀ ਸੀ ਜਿਸ ਦੀ ਉਮਰ ਪੰਜਾਹ ਤੋਂ ਪਚਵੰਜਾ ਸਾਲ ਜਿਹੜੀ ਦੱਸੀ ਜਾ ਰਹੀ ਹੈ, ਜਿਹਦੀ ਟ੍ਰੇਨ ਦੇ ਥੱਲੇ ਆਉਣ ਨਾਲ ਜਿਹੜੀ ਇੱਕ ਮੌਤ ਹੋਈ ਹੈ। ਇਹ ਹਾਦਸਾ ਸੀ ਜਿਹੜਾ ਲਗਭਗ ਗਿਆਰਾਂ ਵਜੇ ਦਾ ਜਿਹੜਾ ਦੱਸਿਆ ਜਾ ਰਿਹਾ ਹੈ। ਪੂਰੀ ਜਾਣਕਾਰੀ ਜਿਹੜੀ ਹਾਲੇ ਤੱਕ ਸਾਹਮਣੇ ਨਹੀਂ ਆਈ ਹੈ। ਪੂਰੀ ਜਾਣਕਾਰੀ ਜਿਹੜੀ ਹੈ ਲੈਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਇੱਥੇ ਖੜੇ ਮੌਜੂਦ ਲੋਕ ਨੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਇਸ ਤਰ੍ਹਾਂ ਜਿਹੜਾ ਹਾਦਸਾ ਹੋਇਆ ਹੈ। ਲਾਈਵ ਤਸਵੀਰਾਂ ਤੁਹਾਨੂੰ ਢਾਣੀ ਰਾਏ ਸਿੱਖ ਤੋਂ ਜਿਹੜੀਆਂ ਨੇ ਅਸੀਂ ਸਿੱਧੀਆਂ ਦਿਖਾ ਰਹੇ ਹਾਂ। ਪੁਲਿਸ ਪ੍ਰਸ਼ਾਸਨ ਵੀ ਜਿਹੜਾ ਮੌਕੇ ਤੇ ਮੌਜੂਦ ਹੈ। ਕੀ ਨਾਮ ਹੈ ਤੁਹਾਡਾ?
ਹਰਬੰਸ ਸਿੰਘ ਹੈ।
ਹਰਬੰਸ ਸਿੰਘ ਜੀ, ਕਿਸ ਤਰ੍ਹਾਂ ਹਾਦਸਾ ਹੋਇਆ, ਕਿਵੇਂ ਜਿਹੜੀ ਔਰਤ ਹੈ ਜਿਹੜੀ ਟ੍ਰੇਨ ਦੇ ਥੱਲੇ ਆਈ ਹੈ?
ਉਹ ਬਸ ਲੱਗਣ ਲੱਗੀ ਸੀ ਤੇ ਦਿਮਾਗ ਤੇ ਉਹਦੇ ਟੈਨਸ਼ਨ ਰਹਿੰਦੀ ਸੀ ਤੇ ਘੱਟ ਤੋਂ ਘੱਟ ਵੀ ਇਲਾਜ ਚੱਲਦਾ ਪਿਆ ਹੁੰਦਾ ਤੇ ਉਹਨਾਂ ਨੇ ਖਿਆਲ ਕੀਤਾ ਤੇ ਬਸ ਉਹ ਟ੍ਰੇਨ ਆ ਗਈ ਤੇ ਥੱਲੇ ਆ ਗਈ।
ਇਲਾਜ ਚੱਲਦਾ ਪਿਆ ਹੁੰਦਾ।
ਕੀ ਲੜਾਈ ਝਗੜਾ ਹੋਇਆ ਕਿਸੇ ਤਰ੍ਹਾਂ ਦਾ ਕੋਈ?
ਨਹੀਂ ਨਹੀਂ, ਕੋਈ ਲੜਾਈ ਨਹੀਂ, ਕੋਈ ਕੁਛ ਨਹੀਂ ਹੈਗਾ।
ਇਸ ਤੋਂ ਪਹਿਲਾਂ ਕਿਉਂ ਨਹੀਂ ਕਦੇ ਆਈ ਇੱਧਰ ਟ੍ਰੇਨ ਵਾਲੀ ਸਾਈਡ, ਜੇ ਆਪਾਂ ਟ੍ਰੇਨ ਦੀ ਗੱਲ ਕਰੀਏ?
ਉਹ ਅੱਜ ਘਰੇ ਨਹੀਂ ਹੈਗਾ ਕੋਈ। ਘਰੇ ਕੋਈ ਨਹੀਂ ਹੈਗਾ।
ਉਹ ਘਰੇ ਅੱਜ ਕੋਈ ਨਹੀਂ ਹੈਗਾ ਸੀ, ਉਹਨਾਂ ਦੀ ਕੋਈ ਡੈਥ ਹੋ ਗਈ ਸੀ ਆਪਣੇ ਹਾਂਸੀ ਤੇ ਉਹ ਪਾਠ ਤੇ ਗਏ ਸੀ, ਉਹਦੇ ਜਾਂਦੇ ਪਏ ਤੇ ਮਗਰੋਂ ਇਹ ਇਕੱਲੀ ਹੈਗੀ ਸੀ।
ਘਰੇ ਕੋਈ ਨਹੀਂ, ਸਾਰੇ ਤਾਂ ਉੱਧਰ ਗਏ ਚਲੇ। ਹਾਂਸੀ।
ਇਹ ਹਾਦਸਾ ਕਿੱਥੇ ਹੀ ਕਰਕੇ ਹੋਇਆ?
ਇਹ ਹੋਇਆ ਰਾਏ ਸਿੰਘ ਢਾਣੀ ਦੇ ਕੋਲ ਹੀ ਹੈ।
ਠੀਕ ਹੈ ਜੀ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਅਰਜਨ ਸਿੰਘ।
ਅਰਜਨ ਸਿੰਘ ਜੀ, ਕਿਵੇਂ ਹਾਦਸਾ ਹੋਇਆ ਜਿਹੜਾ ਟ੍ਰੇਨ ਦੇ ਥੱਲੇ ਇੱਕ ਔਰਤ ਆਈ ਹੈ?
ਇਹ ਜੀ ਇੱਧਰੋਂ ਟ੍ਰੇਨ ਆਈ ਫਾਜ਼ਿਲਕਾ ਵਾਲੇ ਪਾਸੋਂ ਤੇ ਦਿਮਾਗੀ ਤਾਂ ਬਹੁਤ ਚਿਰ ਦੀ ਹੋ ਗਏ, ਪੰਜ ਛੇ ਸਾਲ ਹੀ ਹੋ ਗਏ, ਇਲਾਜ ਚੱਲੀ ਜਾਂਦਾ ਗੰਗਾ ਨਗਰ ਤੋਂ।
ਜੀ। ਜੀ।
ਤੇ ਘਰੇ ਤਾਂ ਕੋਈ ਹੈ ਨਹੀਂ ਸੀ ਤੇ ਗੁੜੀਆ ਵੀ ਸਕੂਲ ਗਈ ਹੈ ਤੇ ਆਪਣੇ ਭਤੀਜੇ ਹੋਰੀ ਸਾਰੇ ਉਹ ਉੱਧਰ ਗਏ ਹਾਂਸੀ।
ਤੇ ਵੱਡਾ ਬ੍ਰਦਰ ਹੈਗਾ, ਉਹ ਦੁੱਧ ਪਾਣ ਗਿਆ ਹੋਇਆ ਸ਼ਹਿਰ, ਘਰੇ ਕੋਈ ਵੀ ਕੋਈ ਨਹੀਂ। ਤੇ ਘਰੋਂ ਨਿਕਲੀ ਕਿ ਇੱਧਰ ਆਈ ਹੈ ਤੇ ਰੱਬ ਜਾਂਦੇ ਹੁਣ, ਇਹ ਤਾਂ ਸਾਨੂੰ ਪਤਾ ਨਹੀਂ ਲੱਗਿਆ।
ਕਿੰਨੀ ਉਮਰ ਕਿੰਨੀ ਜੀ, ਆਪਾਂ ਇਹਨਾਂ ਦੀ ਉਮਰ ਦੀ ਗੱਲ ਕਰ ਰਹੇ?
ਉਮਰ ਹੋਵੇਗੀ ਸੱਠ ਸੱਠ ਤੋਂ ਉੱਪਰ ਹੀ ਹੋਊਗੀ।
ਠੀਕ ਹੈ, ਤੇ ਕਿੰਨੇ ਬੱਚੇ ਕਿੰਨੇ ਇਹਨਾਂ ਦੇ?
ਬੱਚੇ ਦੋ, ਇੱਕ ਗੁੱਡੀ ਇੱਕ ਮੁੰਡਾ।
ਕੀ ਨਾਂ ਕੀ ਸੀ ਇਹਨਾਂ ਦਾ?
ਇਹਦਾ ਨਾਮ ਬੰਸੋ ਬਾਈ।
ਅੱਛਾ ਜੀ, ਕਿੱਥੇ ਰਹਿੰਦੇ ਕਿੱਥੇ ਆ?
ਢਾਣੀ ਰਾਏ ਸਿੰਘ।
ਹਾਦਸਾ ਕਿੱਥੇ ਹੋਇਆ?
ਆਸਾ ਸਾਹਮਣੇ ਰੇਲਵੇ ਲਾਈਨ, ਰੇਲਵੇ ਲਾਈਨ ਦੇ ਸਾਹਮਣੇ।
ਠੀਕ ਹੈ ਜੀ। ਤਾਂ ਦੱਸਿਆ ਜਾ ਰਿਹਾ ਕਿ ਉਹਨਾਂ ਨੂੰ ਜਿਹੜੀ ਦਿਮਾਗੀ ਪਰੇਸ਼ਾਨੀ ਸੀ, ਦਿਮਾਗੀ ਤੌਰ ਤੇ ਜਿਹੜਾ ਉਹ ਕ- ਕਮਜ਼ੋਰ ਸੀਗੇ ਤੇ ਜਿਸ ਦੀ ਵਜ੍ਹਾ ਕਰਕੇ ਜਿਹੜਾ ਇਹ ਹਾਦਸਾ ਹੋਇਆ ਹੈ। ਤਾਂ ਇਸੇ ਤਰ੍ਹਾਂ ਹੀ ਨਵੀਂ ਨਵੀਂ ਅਪਡੇਟ ਦੇਖਣ ਦੇ ਲਈ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ RB Live Media, ਤੁਹਾਡਾ ਆਪਣਾ ਚੈਨਲ।